ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਮਿੱਤਰੋ? ਲਓ ਜੀ, 47 ਦਾ ਫਾਰਮਟਰੈਕ ਟਰਾਈ ਲੈਣ ਲੱਗੇ ਆ ਜੀ। 4x4 ਭਾਈ ਆਪ ਚਲਾ ਰਿਹਾ ਜੀ। ਕਿੱਥੇ ਜਾਂਦਾ?
ਜ਼ੋਰ ਜਿਹਾ ਬਹੁਤ ਮਾਰੀ ਜਾਂਦਾ ਵਾ।
ਰੈਵਾ ਨਹੀਂ ਹੋਇਆ ਹਜੇ। ਚੱਲ। ਲਓ ਜੀ, ਜ਼ੋਰ ਜ਼ਾਰ ਪੱਖੋਂ ਤਾਂ ਬਹੁਤ ਤਕੜਾ ਫਾਰਮਟਰੈਕ 47 ਦਾ ਜੀ। ਲਾ ਤਾਂ ਪਹਿਲਾਂ ਲੱਗਿਆ ਹੋਇਆ ਸੀ। ਲਓ ਜੀ, ਦੇਖੋ ਜ਼ੋਰ ਦੇਖੋ ਮਾਰਦਾ। ਜ਼ੋਰ ਪੱਖੋਂ ਤਾਂ ਪੂਰਾ ਵਧੀਆ। ਬਾਕੀ ਦੇਖਦੇ ਹਾਂ ਜੀ ਇਹਦੇ, ਇੱਕ ਸੋਨਾਲੀਕਾ ਦੇਖਣਾ, ਇੱਕ ਆਪਾਂ ਫਾਰਮਟਰੈਕ ਦੇਖਣਾ ਜੀ। ਫਾਰਮਟਰੈਕ 47 ਦਾ। ਲਓ ਵੀ ਮਿੱਤਰੋ, 47 ਦਾ 4x4 testing try ਲੈ ਕੇ ਹਟੇ ਆ। ਟਰੈਕਟਰ ਬਹੁਤ ਵਧੀਆ ਜੀ, ਐਨ ਗੇਅਰਾਂ ਗੂਰਾਂ ਦਾ ਵੀ ਓਕੇ ਆ ਜਮਾ। ਉਹ 60 ਦਾ ਹੈਗਾ। ਬਹੁਤ ਵਧੀਆ ਟਰੈਕਟਰ ਹੈ, ਤਿੰਨ ਸਿਲੰਡਰ, ਗੇਅਰ ਲੀਵਰ ਵੀ ਉੱਚਾ ਹੀ ਆ। ਅੱਛਾ, ਲਿੰਕਾਂ ਲੁੰਕਾਂ ਦਾ ਵੀ ਪੂਰਾ ਨਰੋਆ ਵਾ, ਸੋਹਣਾ ਬਣਾਇਆ ਹੋਇਆ ਟਰੈਕਟਰ ਜੀ। ਚੱਲਦੀ ਹੈ ਗੱਲਬਾਤ ਅੰਦਰ ਹੁਣ ਆਪਣੀ, ਦੇਖਦੇ ਹਾਂ ਹਜੇ ਕੀ ਬਣਦਾ ਹਜੇ ਤਾਂ। ਹੋਰ ਟਰੈਕਟਰ ਵੀ ਦੇਖਣੇ, ਸੋਨਾਲੀਕਾ ਵੀ ਦੇਖਣਾ, ਯਾਨੀ ਕਿ ਸੋਹਣਾ ਬਣਿਆ ਹੋਇਆ। 47 4x4। Silencer ਬਾਹਰ ਆ ਜੀ, ਮੂਹਰੇ ਸੋ ਸਾਰੀ ਚੱਕੀ ਜਾਂਦੀ ਹੈ। ਕਲੱਚ ਦੇਖ ਲਓ, ਹੱਥ ਨਹੀਂ ਨੱਪਿਆ ਜਾਂਦਾ। ਲੀਵਰ ਉੱਚਾ, 4x4, ਹੱਥ 'ਚ ਪੀਟੀਓ ਸ਼ਾਫਟ, ਸਾਰਾ ਕੁਛ ਓਕੇ ਹੈ ਜੀ। ਲਓ ਮਿੱਤਰੋ, ਹੁਣ ਸੋਨਾਲੀਕਾ ਦੇਖਣਾ ਜੀ। ਇਹ ਹੈਗਾ 750 ਦਾ, ਆਪਾਂ 60 ਦਾ ਲੈਣਾ, ਪਰ ਜ਼ੋਰ ਜ਼ੋਰ ਨੂੰ ਪੱਖੋਂ ਇਹ ਵੀ ਤਕੜਾ ਪੂਰਾ। ਪਹਿਲਾਂ ਹੀ ਮੈਂ ਤੇ ਸੁੱਖਾ ਟਰਾਈ ਲੈ ਕੇ ਆਏ ਸੀ ਫਾਰਮਟਰੈਕ ਦੀ, ਹੁਣ ਵੀ ਲੈ ਕੇ ਦੇਖੂਗਾ ਜੀ ਹੁਣ।
ਨਹੀਂ, ਆਵਾਜ਼ ਪੱਖੋਂ ਵੀ ਪੂਰਾ ਤਕੜਾ ਜੀ।
ਉਧਰ ਇਹ ਮਗਰ ਕੀ ਕਰਦਾ? ਮੈਂ ਚਲਾ ਤੂੰ।
ਨਹੀਂ ਚੱਲਦਾ।
ਮੈਂ ਸੰਗ ਲੱਗਦੀ ਆ, ਮੇਰਾ ਸੰਗ ਲੱਗਦਾ, ਤੂੰ ਚਲਾ, ਮੈਂ ਨਹੀਂ ਚਲਾਉਣਾ।
ਚੱਲ ਹੋ ਇੱਧਰ।
ਬਾਬਾ।
ਰੇਸ ਤਾਂ ਪੈਰ ਲਾ ਲੈਂਦੇ। ਉੱਥੇ ਲਾ ਦੇ।
ਵਾਹ, ਕੋਈ ਬਾਈ ਸੋਹਣੀ ਆ ਸਾਲੀ।
ਆਵਾਜ਼ ਪੱਖੋਂ ਸਲੈਂਸਰ ਵੀ ਵਧੀਆ।
ਹੁਣ ਵੇਖ।
ਇੰਟਰਟੋਇਨ ਗੇਅਰ ਆ ਜੀ।
ਬੋਲੇਗਾ ਬਾਅਦ ਚੋਂ, ਬਾਅਦ ਚ ਬੋਲ ਕੇ ਬਣਾਵਾਂਗੇ। ਇਹੀ ਲੈਣਾ ਪੈਣਾ ਬਾਈ।
ਲੈ ਲੈਂਦੇ ਆ ਫਿਰ। ਕਰਾ ਮੁੱਕ ਚੁੱਕੇ ਫਿਰ ਅੱਜ ਹੀ ਕਰਾ ਦਈਏ ਸੋਨਾਲੀਕਾ। ਸੋਨਾਲੀਕਾ ਆਏ ਆ ਜੀ, ਸੋਨਾਲੀਕਾ ਵਾਲੀ ਜਾਂਦੇ ਨੂੰ ਪਹਿਲਾਂ ਫਾਰਮ ਟਰੱਕ ਨਾਲ ਲੱਗਦੇ ਦੇਖਿਆ ਕੋਈ ਦੇਖਦੇ ਕਰ
ਚੱਲ ਆਇਆ, ਮੋੜ ਲਾ, ਮੋੜ ਲਾ, ਮੋੜ ਦੇ।
750। ਹਾਲੈਂਡ 36 ਤੋਂ ਆ 3600 ਜੀ। ਇੱਕ ਆਹ ਸੋਨਾਲੀਕਾ, ਇੱਕ ਅਰਜਨ ਕੱਟੇ ਹੋਏ ਜੀ ਵਿੱਚ। ਕਰੋ ਚੈੱਕ ਜੀ, ਟਰੈਕਟਰ ਬਹੁਤ ਵਧੀਆ ਜੀ।